ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਜੈਤੋ ਇਹਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਜਦੋਂ ਲੰਘੀਦਾ ਉਦੋਂ ਬਰਗਾੜੀ ਪਹਿਲਾਂ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਵਿਕਾਊ ਹੈ, ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜੀ ਝੋਟੀ ਇਹਨਾਂ ਚੋਂ ਜੱਚ ਗਈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਦੋਸਤੋ ਪਹਿਲੇ ਨੰਬਰ ਵਾਲੀ ਬਿਲਕੁਲ ਕੁੰਡੇ ਸਿੰਗਾਂ ਦੀ ਝੋਟੀ ਤੋਂ, ਉਦੋਂ ਬਾਅਦ ਚੈੱਕ ਕਰਕੇ ਤੁਹਾਨੂੰ ਤਿੰਨ ਨਗ ਹੋਰ ਦਿਖਾ ਦੇਣੇ। ਆਓ ਡਿਟੇਲ 'ਚ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੁਰਾਦ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੁਰਾਦ, ਅੱਜ ਚਾਰ ਝੋਟੀਆਂ ਆਪਣੇ ਕੋਲ।
ਹਾਂਜੀ, ਚਾਰ ਹੈ ਜੀ ਆਪਣੇ ਕੋਲ।
ਪਹਿਲੇ ਨੰਬਰ ਤੇ ਦੰਦੋਂ ਕਿਵੇਂ ਝੋਟੀ?
ਖੀਰੀ ਹੈ ਜੀ ਦੰਦੋਂ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ ਛੱਤੀ ਹਜ਼ਾਰ ਰੁਪਏ।
ਖੋਲ ਲੈਣ। ਰੇਟ ਛੱਤੀ ਹਜ਼ਾਰ ਆ ਤੇ ਦੰਦੋਂ ਖੀਰੀ ਹੈ। ਬਾਕੀ ਡਿਟੇਲ
ਸਿੰਘ ਸੁੰਗ ਵੇਖ ਲਓ ਵੀ, ਗੁੱਠਾ ਨਹੀਂ ਲੰਘਦਾ ਸਿੰਘ ਬਈ, ਸਿੰਘ ਬਾਹਲਾ ਚੰਗਾ ਕੱਟੀ।
ਸਹੀ ਬਿਲਕੁਲ ਦੱਸੋ, ਨਾਲ ਹੀ ਜੁੜਿਆ ਹੋਇਆ ਸਿੰਗ ਤੇ ਛੱਤੀ ਹਜ਼ਾਰ ਰੇਟ। ਢਾਂਚੇ ਦੀ ਵੀ ਸੋਹਣੀ ਹੈ। ਮੈਂ ਗੱਲ ਕਰ ਰਿਹਾ ਸੀ ਵੀ ਸੀਮਨ ਬਾਰੇ ਕੁਐਸਚਨ ਇਸ ਕਰਕੇ ਨਹੀਂ ਪੁੱਛੀਦਾ ਕਿਉਂਕਿ ਖਰੀਦੀਆਂ ਵੀਆਂ ਹੁੰਦੀਆਂ, ਤਾਂ ਤੁਸੀਂ ਜਿਹੜੀ ਏ ਆਈ ਆਪ ਕਰਾਉਂਗੇ ਉਹਦੇ ਹਿਸਾਬ ਤੇ ਦੇਖਿਓ ਵੀ ਇਹ ਝੋਟੀ ਦੇ ਅੱਗੇ ਤੁਸੀਂ ਬਰੀਡਿੰਗ ਕਿੱਦਾਂ ਦੀ ਇਹ ਤੋਂ ਤਿਆਰ ਕਰਦੇ ਹੋ। ਬਿਲਕੁਲ ਕੁੰਡੇ ਸਿੰਗਾਂ ਦੀ ਹੈ ਤੇ ਢਾਂਚਾ ਬਹੁਤ ਸੋਹਣਾ, ਥੱਲੋਂ ਸਾਫ ਸੁਥਰੀ ਦਿਸਦੀ ਹੈ, ਚਾਰ ਹੀ ਥਣ ਆ ਦੋਸਤੋ, ਤੇ ਥੱਲੋਂ ਜਿਹੜੀ ਚਮੜੀ ਹੈ ਉਹ ਢਿੱਲੀ ਹੋਣ ਦਾ ਸਬੂਤ ਜਿਹਾ ਵੀ ਮਿਲਦਾ ਵੀ ਜਿਹੜੀ ਝੋਲ ਆ ਥਣਾਂ ਕੋਲੋਂ ਚੰਗੀ ਹੈ। ਉੱਤੋਂ ਇਹਦੇ ਬਣਾਵਟ ਤੁਸੀਂ ਦੇਖ ਲਓ,
ਥਣ ਤੁਹਾਨੂੰ ਦਿਖਾ, ਥਣ ਦਾ ਬਹੁਤ ਚੰਗੀ ਹੈ ਜੀ। ਵੇਖੋ ਚਾਰੇ ਲੱਗੇ।
ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਦੋਸਤੋ, ਥਣ ਚਾਰ ਹੀ ਹੈ ਤੇ ਸੋਹਣੇ ਥਣ। ਛੱਡ ਦੇ ਬਾਈ। ਇਦੋਂ ਅੱਗੇ ਜਿਹੜੀ ਕੱਟੀ ਬਾਈ, ਇਹ ਦੰਦੋਂ ਕਿਵੇਂ ਹੈ?
ਇਹ ਵੀ ਖੀਰੀ ਹੈ ਜੀ ਦੰਦੋਂ।
ਇਹਦਾ ਰੇਟ ਕੀ ਕਰੇਗਾ?
ਇਹਦਾ ਰੇਟ ਬਈ ਪੈਂਤੀ ਹਜ਼ਾਰ ਰੁਪਏ।
ਖੋਲ। ਰੇਟ ਪੈਂਤੀ ਹਜ਼ਾਰ ਆ ਤੇ ਦੰਦੋਂ ਇਹ ਵੀ ਬਾਈ ਕਹਿੰਦਾ ਖੀਰੀ ਹੈ। ਦੰਦ ਇਹਨਾਂ ਦੇ ਦੇਖੇ ਹੁੰਦੇ ਆ, ਜਿਹਨੇ ਖਰੀਦਣੀਆਂ ਉਹ ਦੰਦ ਦੇਖ ਕੇ ਲਿਜਾ ਸਕਦਾ। ਸਿੰਗ ਇਹਦਾ ਵੀ ਛੋਟਾ ਹੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਅਗਲੇ ਪਾਸੇ ਨੂੰ ਲਗਭਗ ਮੁੜੇ ਵੇ ਸਿੰਗ ਹੈ। ਇਹਦਾ ਰੇਟ ਪੈਂਤੀ ਹਜ਼ਾਰ ਬਾਈ ਨੇ ਰੱਖਿਆ। ਢਾਂਚਾ ਇਹਦਾ ਵੀ ਚੰਗਾ ਦਿਸਦਾ, ਸਟਰਕਚਰ ਤੁਸੀਂ ਦੇਖ ਸਕਦੇ ਹੋ। ਲੈ ਚੱਲ ਬਾਈ। ਸੋ ਇਹਦਾ ਰੇਟ ਪੈਂਤੀ ਹਜ਼ਾਰ ਹੈ। ਪਹਿਲੇ ਨੰਬਰ ਤੇ ਕੱਟੀ, ਉਹਦਾ ਰੇਟ ਛੱਤੀ ਹਜ਼ਾਰ ਬਾਈ ਨੇ ਰੱਖਿਆ। ਥਣ ਇਹਦੇ ਵੀ ਤੁਹਾਨੂੰ ਮੈਂ ਇੱਕ ਵਾਰ ਜ਼ਰੂਰ ਦਿਖਾਣਾ, ਚਾਰ ਹੀ ਥਣ ਦੱਸੋ।
ਥਣ ਥੁਣ ਤਾਂ ਬਹੁਤ ਚੰਗਾ ਲੱਗਿਆ ਜੀ ਇਹਦਾ।
ਬਾਈ ਦਿਖਾ ਦੀ, ਆਈਂ ਦਿਖਾ ਦੇ ਜੀ।
ਥਣਾਂ ਦੀ ਤਾਂ ਆਪਣੀ ਗਰੰਟੀ ਹੋਊਗੀ ਬਈ।
ਠੀਕ ਹੈ, ਬਸ ਠੀਕ ਹੈ, ਓਕੇ। ਇਹ ਤੋਂ ਅੱਗੇ ਜਿਹੜੀ ਕੱਟੀ ਹੈ ਬਾਹਰ ਰਹਿਣ ਦੇ ਤਾਂ ਦੇਖ ਲੈ ਬਾਈ। ਥਣ ਦੋਸਤੋ ਚਾਰ ਹੀ ਹੈ। ਇਹਦੀ ਕੀ ਡਿਟੇਲ ਹੈ?
ਇਹ ਵੀ ਖੀਰੀ ਹੈ ਬਈ ਦੰਦੋਂ, ਕੱਟੀ ਹੈ ਜੀ ਇਹ।
ਕੀ ਰੇਟ ਰਹੂਗਾ? ਰੇਟ
ਰੇਟ ਇਹਦਾ ਬਈ ਬੱਤੀ ਹਜ਼ਾਰ ਦੀ ਦੇ ਦਾਂਗੇ।
ਖੋਲ ਲੈ। ਰੇਟ ਬੱਤੀ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ। ਦੰਦੋਂ ਤਾਂ ਦਿਸਦੀ ਹੈ ਦੋਸਤੋ ਛੋਟੀ ਉਮਰ ਦੀ ਕੱਟੀ ਇਹ।
ਚੰਗੀਆਂ ਸਮਝਾਂ ਹੋਈਆਂ ਕੱਟੀਆਂ ਹੁੰਦੀਆਂ, ਕੋਈ ਐ ਨਹੀਂ ਵੀ ਇਹ ਰਹਿੰਦ ਖੂੰਹਦ ਜੀ ਨਹੀਂ ਖਰੀਦਦੇ, ਸੋ ਸੋਹਣੀ ਕੱਟੀ ਖਰੀਦਦੇ ਆ ਵੀਰ।
ਪੂਰੀ ਪਲੀ ਕੱਟੀ ਹੈ ਜੀ।
ਸੋ ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ ਇਹਦਾ ਦੱਸੋ, ਜਮਾ ਨਾਲ ਹੀ ਮੁੜਿਆ ਹੋਇਆ, ਸਿਰ ਦੇ ਨਾਲ ਹੀ
ਪਲੀ ਪੁਲੀ ਬਹੁਤ ਹੈ ਜੀ, ਕੱਟੀ ਸੰਭੀ ਬਹੁਤ।
ਸਿੰਗ ਇਹਨੇ ਵੀ ਨਾਲ ਹੀ ਮੋੜ ਲਿਆ, ਢਾਂਚੇ ਦੀ ਵੀ ਸੋਹਣੀ ਹੈ। ਸੋ ਤਿੰਨ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਹੇ ਹਾਂ। ਇਦੋਂ ਅੱਗੇ ਤੁਹਾਨੂੰ ਜਿਹੜੀ ਕੱਟੀ ਦਿਖਾਊਂਗਾ ਉਹਦੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹਦੇ ਥਣ ਜਿਹੜੇ ਉਹ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ। ਸੋ ਦੋਸਤੋ ਥਣ ਇਹਦੇ ਵੀ ਤੁਸੀਂ ਇੱਕ ਵਾਰ ਦੇਖ ਲਓ, ਇਹ ਰੁੱਖ ਦੇ ਥਣ, ਠੀਕ ਹੈ।
ਚਾਰ ਹੀ ਅੱਡੋ ਅੱਡੀ ਪਈ ਹੈ ਜੀ।
ਸੋ ਇਹ ਰੁੱਖ ਇਹਦੇ ਥਣਾਂ ਦਾ। ਇਹ ਤੋਂ ਬਿਨਾਂ ਇੱਕ ਕੱਟੀ ਹੋਰ ਵਿਕਾਊ ਹੈ।
ਇਹ ਨੀਲੀ ਰਾਵੀ ਦੀ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਸਾਰੀ ਮਾਰਕਿੰਗ ਪ੍ਰੋਪਰ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹ ਤਾਂ ਛੱਬੀ ਹਜ਼ਾਰ ਦੀ ਦੇ ਦਾਂਗੇ ਬਾਈ।
ਖੋਲ੍ਹ ਇਹਨੂੰ। ਛੱਬੀ ਹਜ਼ਾਰ ਦੀ ਦੱਸੋ ਇਹ ਕੱਟੀ ਮਿਲੂਗੀ।
ਪਲੀ ਪੁਲੀ ਬਹੁਤ ਹੈ, ਥੋੜਾ ਜਿਹਾ ਸਿੰਗ ਖੁੱਲਾ ਹੈਗਾ ਪਰ ਪਲੀ ਪੁਲੀ ਬਹੁਤ ਹੈ ਜੀ।
ਸਹੀ, ਸੋ ਸਿੰਗ ਇਹਦਾ ਖੁੱਲ੍ਹਾ ਪਰ ਸੰਭੀ ਇਹ ਵੀ ਚੰਗੀ ਹੈ।
ਜਿਹੜਾ ਸ਼ੌਕੀਨ ਹੋਊਗਾ ਬਾਈ ਨੀਲੀ ਰਾਵੀ ਦਾ, ਉਹ ਉਹਨੂੰ ਦੇ ਦਾਂਗੇ।
ਚਲੋ ਸ਼ੌਕੀਨ ਹੀ ਖਰੀਦੂਗਾ, ਜਿਹੜਾ ਪੈਸੇ ਦੇਣ ਲੱਗਾ ਉਹਨੂੰ ਦੇ ਦੀ, ਠੀਕ ਹੈ। ਸੋ ਦੋਸਤੋ ਜਿਹਨੂੰ ਪਸੰਦ ਆਵੇ ਛੱਬੀ ਹਜ਼ਾਰ ਦੀ ਕੱਟੀ ਮਿਲ ਜੂਗੀ। ਢਾਂਚੇ ਦੀ ਸੋਹਣੀ ਹੈ, ਸਿੰਗ ਥੋੜ੍ਹਾ ਖੁੱਲ੍ਹਾ ਹੀ ਰੱਖੂਗੀ। ਬਾਕੀ ਕਈ ਵਾਰਾਂ ਪਸ਼ੂ ਇਹ ਹਜੇ ਛੋਟੀ ਉਮਰ ਦੀ ਹੈ ਕੱਟੀ, ਮੋੜਨ ਲੱਗੇ ਤਾਂ ਨੇੜੇ ਮੋੜ ਵੀ ਸਕਦੀ ਹੈ, ਪਰ ਹਾਲ ਦੀ ਘੜੀ ਰੁੱਖ ਖੁੱਲ੍ਹੇ ਸਿੰਗ ਵਾਲਾ ਹੈ। ਬਾਕੀ ਢਾਂਚਾ ਸੋਹਣਾ ਹੈ, ਥੱਲੋਂ ਇਹ ਵੀ ਸਾਫ਼ ਸੁਥਰੀ ਹੈ। ਥਣ ਇਹਦੇ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਦੇਖ ਲੈਂਦੇ ਹਾਂ ਇੱਕ ਵਾਰ, ਇਹ ਤੁਸੀਂ ਇੱਥੋਂ ਥਣ ਤੁਹਾਨੂੰ ਦਿਸਦੇ ਹੋਣਗੇ ਇਹਦੇ। ਸੋ ਇਹ ਕੱਟੀਆਂ ਦੱਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਚਾਰ ਵਿਕਾਊ ਹੈ, ਦਿਖਾ ਦੇ।
ਦਿਖਾ ਦਿਓ ਇਹਦੇ ਥਣ।
ਹੁਣ ਤੁਸੀਂ ਇਹਦੇ ਥਣ ਦੇਖ ਸਕਦੇ ਹੋ ਦੱਸੋ ਚਾਰੇ, ਠੀਕ ਹੈ ਬਈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਨਗ ਵਿਕਰੀ ਵਾਲੇ ਸੀ, ਚਾਰਾਂ ਦੀ ਡਿਟੇਲ ਦੱਸਤੀ, ਰੇਟ ਵੀਡੀਓ 'ਚ ਹੈ, ਬਾਕੀ ਫਾਈਨਲ ਕਰ ਲਿਓ ਜਾ ਕੇ ਦੇਖੋ ਤੁਸੀਂ। ਧੰਨਵਾਦ।